ਸੱਜਣੋ, ਚੌਕੜਾ ਜਿਵੇਂ ਕਹਦੀ ਨਵਿਆਂ ਵਰਗਾ ਪਿਆ ਤੇ ਰਿੰਮਾ ਰੂਮਾਂ ਤਾਂ ਦਿਖਾ ਦੇ, ਪੂਰਾ ਹੀ ਸਾਫ ਆ। ਜਿੰਨਾ ਟਰੈਕਟਰ ਬਾਹਰੋਂ ਸੋਹਣਾ ਨਾ, ਇੰਨਾ ਟਰੈਕਟਰ ਅੰਦਰੋਂ ਵੀ ਸੋਹਣਾ। ਬਈ ਟਰੈਕਟਰ ਨੂੰ ਹਲੇ ਤੱਕ ਤਾਂ ਚਾਬੀ ਵੀ ਨਹੀਂ ਲੱਗੀ ਹੋਣੀ।
ਨਹੀਂ ਨਹੀਂ, ਕੁਛ ਨਹੀਂ ਲੱਗਿਆ ਜੀ।
ਤੇ ਮੂਹਰੇ ਬਈ ਕਿੰਨੇ ਨੰਬਰ ਟਾਇਰ ਨੇ? ਤੇ ਨੌ ਸੋਲਾਂ ਦੇ ਹਨਾ?
ਨੌ ਸੋਲਾਂ ਜੀ।
ਤੇ ਇਹ ਕਿੰਨੇ ਦੇ ਪਵਾਏ ਸੀ?
ਇਹ ਪਵਾਏ ਤੇ ਜੀ ਸੋਲਾਂ ਹਜ਼ਾਰ ਦੇ।
ਸੋਲਾਂ ਹਜ਼ਾਰ ਦੇ ਸੱਜਣੋ ਮੂਹਰਲੇ ਟਾਇਰ ਪਵਾਏ ਸੀ ਬਾਈ ਨੇ। ਬਾਰਾਂ ਹਜ਼ਾਰ ਦਾ ਸੱਜਣੋ ਘੋੜਾ ਬੰਪਰ ਲਵਾਇਆ ਸੀ। ਆ ਲਓ ਮਿੱਤਰੋ, ਦੋ ਹਜ਼ਾਰ ਵੀਹ ਫਰਵਰੀ ਹਨਾ। ਤੇ ਬਾਈ ਹੁਣ ਇਹ ਦੱਸ ਦੀ ਵੀ ਆਹ ਸਿਸਟਮ ਕਿੰਨੇ ਦਾ ਲਵਾਇਆ ਸੀ?
ਇਹ ਤੇਈ ਹਜ਼ਾਰ ਦਾ ਡੈਕ ਲਵਾਇਆ ਜੀ।
ਤੇਈ ਹਜ਼ਾਰ ਦਾ ਡੈਕ ਲਵਾਤਾ।
ਪੰਦਰਾਂ ਹਜ਼ਾਰ ਦਾ ਹੁੱਡ ਸਤਰੀ।
ਅੱਛਾ, ਠੀਕ ਆ।
ਹਾਂਜੀ
ਲੈ ਮਿੱਤਰੋ, ਫਿਰ ਤਾਂ ਪੂਰੀ ਧਮਕ ਵੇਸ ਪੈਂਦੀ ਹੈ ਜਿਵੇਂ ਕਹਿ ਦਈਏ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮਿੱਤਰ ਪਿਆਰਿਓ? ਸੱਜਣੋ, ਅੱਜ ਨਾ ਤੁਹਾਡੇ ਵਾਸਤੇ ਇੱਕ ਬੜਾ ਘੈਂਟ ਟਰੈਕਟਰ ਲੈ ਕੇ ਆਇਆ। ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ, ਕਿਸੇ ਪਾਸੇ ਸਕ੍ਰੈਚ ਵੀ ਨਹੀਂ, ਫੁੱਲ ਅਸੈਸਰੀ ਹੈ ਤੇ ਬਿਲਕੁਲ ਗਿਣਤੀ ਦੇ ਘੰਟੇ ਵੀ ਚੱਲਿਆ ਹੋਇਆ ਹੈ। ਜਿਹੜੇ ਭਰਾਵਾਂ ਨੇ ਸਵਰਾਜ ਟਰੈਕਟਰ ਲੈਣਾ ਨਾ ਸੱਜਣੋ, ਫਟਾਫਟ ਕੰਟੈਕਟ ਕਰ ਲਿਓ। ਨੰਬਰ ਵੀ ਦੱਸਾਂਗੇ ਤੁਹਾਨੂੰ, ਦੱਸਾਂਗੇ ਵੀ ਕਿਹੜੇ ਪਿੰਡ ਦੇ ਵਿੱਚ ਖੜੇ ਆ, ਕਿੰਨੇ ਦਾ ਟਰੈਕਟਰ ਮਿਲ ਜੂ, ਕੀ ਗੱਲਾਂ ਬਾਤਾਂ ਨੇ, ਕਿੰਨੇ ਓਨਰ ਹੈ ਤੇ ਕਿਹੜੇ ਭਰਾ ਦੇ ਖੜਾ ਘਰੇ ਖੜਾ। ਸੱਜਣੋ ਜੁੜੇ ਰਹੋ। ਪਹਿਲਾਂ ਆਪਾਂ ਤੁਹਾਨੂੰ ਨਾ ਬਾਈ ਨੂੰ ਮਿਲਾ ਦਈਏ। ਤੇ ਸੱਜਣੋ ਪਿੰਡ ਹੈਗੇ ਅਸੀਂ ਨੀਲੋਵਾਲ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ।
ਪਿੰਡ ਆਪਣਾ ਨੀਲੋਵਾਲ ਹੈ ਨਾ ਜੀ?
ਹਾਂਜੀ ਹਾਂਜੀ, ਨੀਲਮ।
ਸੁਨਾਮ ਦੇ ਨੇੜੇ ਹੈ।
ਹਾਂਜੀ।
ਤੇ ਨਾਮ ਤੁਹਾਡਾ ਕੀ ਆ?
ਗੁਰਤੇਜ ਸਿੰਘ ਜੀ।
ਲੈ ਵੀ ਮਿੱਤਰੋ, ਨਾਮ ਬਾਈ ਦਾ ਗੁਰਤੇਜ ਆ, ਪਿੰਡ ਹੈਗਾ ਨੀਲੋਵਾਲ, ਜ਼ਿਲ੍ਹਾ ਸੰਗਰੂਰ ਪੈ ਜਾਂਦਾ ਹੈ ਨਾ ਜੀ?
ਹਾਂਜੀ ਹਾਂਜੀ।
ਸੁਨਾਮ ਦੇ ਸੱਜਣੋਂ ਨੇੜੇ ਪੈ ਜਾਂਦਾ। ਤੇ ਇਹ ਟਰੈਕਟਰ ਧਰਮੇ ਦਿਖਾ ਦੀ ਬਾਈ ਨੇ ਸੇਲ ਕਰ ਰੱਖਿਆ। ਪਹਿਲਾਂ ਪੂਰਾ ਟਰੈਕਟਰ ਦਿਖਾ ਦੇ, ਬਾਅਦ ਚ ਤੁਹਾਨੂੰ ਦੱਸਾਂਗੇ ਵੀ ਕੀ ਗੱਲਾਂ ਬਾਤਾਂ ਨੇ, ਕੀ ਡਿਫਰੈਂਟ ਹੈ ਇਹਦੇ ਵਿੱਚ। ਪਹਿਲਾਂ ਤਾਂ ਟਾਇਰ ਦਿਖਾ ਦੇ ਵੀ ਜਹਾਜੀ ਤਾਂ ਸੱਜਣੋਂ ਮੂਹਰਲੇ ਟਾਇਰ ਨੇ, ਤੇ ਬੰਪਰ ਵੀ ਦਿਖਾ ਦੇ, ਘੋੜਾ ਬੰਪਰ ਲੱਗਿਆ ਹੋਇਆ।
ਘੋੜਾ ਬੰਪਰ।
ਸੱਜਣੋਂ ਤੁਹਾਨੂੰ ਇਹ ਵੀ ਦੱਸਾਂਗੇ ਵੀ ਬਾਈ ਨੇ ਕਿੰਨੇ ਰੁਪਈਆਂ ਦਾ ਲਵਾਇਆ ਸੀ, ਕਾਰਨ ਕੀ ਹੋ ਗਿਆ ਟਰੈਕਟਰ ਵੇਚਣ ਦਾ, ਤੁਹਾਨੂੰ ਇਹ ਵੀ ਦੱਸਾਂਗੇ। ਤੇ ਆ ਪਿਛਲੇ ਟਾਇਰ ਵੀ ਦਿਖਾ ਦੀ ਸੱਜਣੋਂ, ਚੌਕੜਾ ਜਿਵੇਂ ਕਹਿ ਦਈਏ ਨਵਿਆਂ ਵਰਗਾ ਪਿਆ ਤੇ ਰਿੰਮਾ ਰੂਮਾਂ ਤਾਂ ਦਿਖਾ ਦੇ, ਪੂਰਾ ਹੀ ਸਾਫ ਆ। ਤੇ ਹੁਣ ਆਪਾਂ ਬਾਈ ਨੂੰ ਪੁੱਛ ਲਈਏ ਹਨਾ। ਤੇ ਵੀਰੇ ਕਿੰਨਾ ਮਾਡਲ ਆ ਗੁਰਤੇਜ ਇਹ?
ਵੀਹ ਮਾਡਲ ਆ ਜੀ।
ਸੱਜਣੋਂ ਦੋ ਹਜ਼ਾਰ ਵੀਹ ਮਾਡਲ ਆ। ਤੇ ਬਾਈ ਪਹਿਲਾਂ ਤਾਂ ਇਹ ਦੱਸਿਓ, ਕੋਈ ਕੰਪਲੇਂਟ ਤਾਂ ਨਹੀਂ ਟਰੈਕਟਰ ਦੇ ਵਿੱਚ?
ਨਹੀਂ ਨਹੀਂ ਜੀ, ਕੋਈ ਕੰਪਲੇਂਟ ਨਹੀਂ ਜੀ।
ਕੋਈ ਕੰਪਲੇਂਟ ਨਹੀਂ?
ਨਹੀਂ।
ਕਿਉਂਕਿ ਗੱਲ ਇਹ ਆ ਬਈ ਆਪਣੇ ਨਾਲ ਜਿੰਨੇ ਵੀ ਭਰਾ ਜੁੜੇ ਹੋਏ ਆ ਸਾਰੇ ਹੀ ਆਪਣੇ ਤੇ ਯਕੀਨ ਕਰਦੇ ਆ।
ਠੀਕ ਹੈ ਜੀ। ਆਪਣੀ ਫੁੱਲ ਗਾਰੰਟੀ ਹੈ ਵੀਰੇ।
ਫੁੱਲ ਗਾਰੰਟੀ ਆ।
ਹਾਂਜੀ ਹਾਂਜੀ।
ਤੇ ਲੈ ਮਿੱਤਰੋ ਫੁੱਲ ਗਾਰੰਟੀ ਆ। ਪਿੰਡ ਹੈਗਾ ਨੀਲੋਵਾਲ, ਬਾਈ ਦਾ ਨਾਂ ਹੈਗਾ ਗੁਰਤੇਜ, ਤੇ ਮੋਬਾਈਲ ਨੰਬਰ ਵੀ ਤੁਹਾਨੂੰ ਦੱਸਾਂਗੇ, ਪਹਿਲਾਂ ਵਿੱਚੋਂ ਦਿਖਾ ਦਈਏ।
ਹਾਂਜੀ।
ਲੈ ਵੀ ਧਰਮਿਆ ਮਾਰ ਕੈਮਰਾ ਕਰਾ। ਮਿੱਤਰੋ ਲਿਸਕਾ ਹੀ ਮਾਰਦਾ ਵੀ ਜਿੰਨਾ ਟਰੈਕਟਰ ਬਾਹਰੋਂ ਸੋਹਣਾ ਨਾ, ਇੰਨਾ ਟਰੈਕਟਰ ਅੰਦਰੋਂ ਵੀ ਸੋਹਣਾ। ਬਈ ਟਰੈਕਟਰ ਨੂੰ ਹਲੇ ਤੱਕ ਤਾਂ ਚਾਬੀ ਵੀ ਨਹੀਂ ਲੱਗੀ ਹੋਣੀ।
ਨਹੀਂ ਨਹੀਂ, ਕੁਛ ਨਹੀਂ ਲੱਗਿਆ ਜੀ।
ਕਮਾਲ ਦੀ ਗੱਲ ਹੈ ਯਾਰ, ਬਿਲਕੁਲ ਐ ਸੁੱਕਾ ਇੰਜਣ ਪਿਆ। ਤੇ ਬਾਈ ਇਹ ਘੰਟੇ ਕਿੰਨੇ ਚੱਲਿਆ ਹੋਊਗਾ?
ਘੰਟੇ ਤਕਰੀਬਨ ਪੈਂਤੀ ਕੁ ਸੌ ਚੱਲਿਆ ਬਾਈ।
ਪੈਂਤੀ ਸੌ ਦੇ ਕਰੀਬ ਸੱਜਣੋ ਇਹ ਘੰਟੇ ਚੱਲਿਆ ਹੋਇਆ। ਤੇ ਮੂਹਰੇ ਬਈ ਕਿੰਨੇ ਨੰਬਰ ਟਾਇਰ ਨੇ? ਤੇ ਨੌ ਸੋਲਾਂ ਦੇ ਹਨਾ?
ਨੌ ਸੋਲਾਂ ਜੀ।
ਤੇ ਇਹ ਕਿੰਨੇ ਦੇ ਪਵਾਏ ਸੀ?
ਇਹ ਪਵਾਏ ਤੇ ਜੀ ਸੋਲਾਂ ਹਜ਼ਾਰ ਦੇ।
ਸੋਲਾਂ ਹਜ਼ਾਰ ਦੇ ਸੱਜਣੋ ਮੂਹਰਲੇ ਟਾਇਰ ਪਵਾਏ ਸੀ ਬਾਈ ਨੇ। ਤੇ ਆਜੋ ਨੇੜੇ ਆਜੋ। ਤੇ ਆਹ ਘੋੜਾ ਬੰਪਰ ਕਿੰਨੇ ਦਾ ਲਵਾਇਆ ਸੀ ਹੁਣ ਇਹ ਵੀ ਦੱਸ ਦਿਓ।
ਹਾਂਜੀ ਹਾਂਜੀ। ਇਹ ਲਵਾਏ ਤੇ ਜੀ ਬਾਰਾਂ ਹਜ਼ਾਰ ਦਾ।
ਬਾਰਾਂ ਹਜ਼ਾਰ ਦਾ ਸੱਜਣੋ ਘੋੜਾ ਬੰਪਰ ਲਵਾਇਆ ਸੀ। ਤੇ ਹੁਣ ਪਿਛਲੇ ਟਾਇਰ ਬਾਈ ਨਾਲ ਦੀ ਨੇ?
ਇਹ ਨਾਲ ਦੇ ਨੇ ਜੀ।
ਪਿਛਲੇ ਟਾਇਰ ਸੱਜਣੋ ਨਾਲ ਦੇ ਨੇ।
ਬੀ ਕੇ ਟੀ ਦੇ ਜੀ।
ਹਾਂ, ਤੇ ਮਾਡਲ ਹੈਗਾ ਦੋ ਹਜ਼ਾਰ ਵੀਹ।
ਵੀਹ ਜੀ।
ਤੇ ਆਹ ਮਾਰਕਾ ਵੀ ਦਿਖਾ ਦੀ ਧਰਮੇ। ਆ ਲਓ ਮਿੱਤਰੋ, ਦੋ ਹਜ਼ਾਰ ਵੀਹ ਫਰਵਰੀ ਹਨਾ। ਤੇ ਪਿਛਲਾ ਰਿਮ ਵੀ ਦਿਖਾ ਦੇ, ਰਿਮਾਂ ਰੂਮਾਂ ਦਾ ਸੱਜਣੋ ਪੂਰੇ ਟਰੈਕਟਰ ਸਾਫ਼ ਪਿਆ। ਤੇ ਮਗਰਾਡਾਂ ਦਾ ਵੀ ਦਿਖਾ ਦੇ ਵਿੱਚੋਂ, ਕਿਸੇ ਪਾਸੇ ਜਿਵੇਂ ਕਹਦੀ ਯਾਰ ਬਿਲਡਿੰਗ ਦਾ ਤਾਂ ਭੋਰਾ ਵੀ ਨਹੀਂ ਹੈਗਾ।
ਨਾ ਜੀ ਨਾ ਜੀ, ਬਿਲਕੁਲ ਨਹੀਂ।
ਤੇ ਬਾਈ ਹੁਣ ਇਹ ਦੱਸ ਦੀ ਵੀ ਆਹ ਸਿਸਟਮ ਕਿੰਨੇ ਦਾ ਲਵਾਇਆ ਸੀ?
ਇਹ ਤੇਈ ਹਜ਼ਾਰ ਦਾ ਡੈਕ ਲਵਾਇਆ ਜੀ।
ਤੇਈ ਹਜ਼ਾਰ ਦਾ ਡੈਕ ਲਵਾਤਾ।
ਪੰਦਰਾਂ ਹਜ਼ਾਰ ਦਾ ਹੁੱਡ ਸਤਰੀ।
ਅੱਛਾ, ਠੀਕ ਆ।
ਹਾਂਜੀ।
ਲੈ ਮਿੱਤਰੋ, ਫਿਰ ਤਾਂ ਪੂਰੀ ਧਮਕ ਵੇਸ ਪੈਂਦੀ ਹੈ ਜਿਵੇਂ ਕਹਿ ਦਈਏ।
ਹਾਂਜੀ ਹਾਂਜੀ, ਫੁੱਲ।
ਤੇ ਆ ਆ ਬਈ ਤੁਸੀਂ ਲਵਾਤੀ ਤੀ ਕਿ ਪਹਿਲੇ ਹੀ ਲੱਗੇ ਹੋਏ ਸੀ?
ਨਹੀਂ, ਲਵਾਏ ਨੇ ਜੀ ਇਹ ਵੀ।
ਇਹ ਵੀ ਤੁਸੀਂ ਆਪ ਲਵਾਏ ਨੇ?
ਪੰਦਰਾਂ ਸੌ ਦੇ ਲਵਾਏ ਨੇ ਜੀ।
ਅੱਛਾ, ਤੁਹਾਨੂੰ ਇਹ ਇੰਨਾ ਮਤਲਬ ਖਰਚਾ ਕਰਨ ਦੀ ਕੀ ਲੋੜ ਪੈ ਗਈ ਸੀ?
ਇਹਦਾ ਫਿਰ ਬੇਟਾ ਜੀ ਪਲੱਸ ਟੂ ਚ ਪੜ੍ਹਦਾ, ਉਹਨਾਂ ਦੇ ਸ਼ੌਂਕ ਨੇ।
ਅੱਛਾ, ਮੁੰਡੇ ਬਾਈ ਦਾ ਬੇਟਾ ਨਾ ਸੱਜਣੋ ਪਲੱਸ ਟੂ ਦੇ ਵਿੱਚ ਪੜ੍ਹਦਾ, ਉਹਨੇ ਇਹ ਸਾਰੀਆਂ ਚੀਜ਼ਾਂ ਕਰਵਾਈਆਂ ਨੇ।
ਹਾਂਜੀ ਹਾਂ।
ਤੇ ਬਾਈ ਹੁਣ ਸਾਨੂੰ ਇਹ ਦੱਸਿਓ, ਪਹਿਲਾਂ ਤਾਂ ਵੇਚਣ ਦੀ ਕੀ ਮਜਬੂਰੀ ਪੈ ਗਈ ਤੁਹਾਨੂੰ?
ਵੇਚਣ ਦੀ ਤਾਂ ਬੇਟਾ ਕਹਿੰਦਾ ਬਾਹਰ ਜਾਣਾ ਜੀ, ਹੁਣ ਆਈਲੈਟਸ ਕਰ ਰਿਹਾ ਹੈਗਾ।
ਅੱਛਾ ਅੱਛਾ, ਬੇਟਾ ਆਈਲੈਟਸ ਕਰ ਰਿਹਾ, ਉਹਨੇ ਜਾਣਾ ਬਾਹਰੇ।
ਹਾਂਜੀ ਹਾਂਜੀ।
ਠੀਕ ਆ। ਤੇ ਦੂਸਰਾ ਦੱਸ ਦਿਓ ਤੁਸੀਂ ਵੀ ਆਪਾਂ ਕੋਠੀ ਹੁਣ ਲਈ ਆ?
ਹਾਂਜੀ ਹਾਂ, ਕੁਛ ਇੱਧਰ ਖਰਚ ਖੁਰਚ ਹੋ ਗਿਆ ਜੀ।
ਕੁਛ ਇੱਧਰ ਖਰਚ ਹੋ ਗਿਆ। ਠੀਕ ਆ, ਚਲੋ ਹਾਂਜੀ।
ਹਲੇ ਹੁਣੀ ਰਿਹਾਇਸ਼ ਕਰੀ ਹੈ।
ਤੇ ਕਈ ਵਾਰ ਮਜਬੂਰੀਆਂ ਬਣ ਜਾਂਦੀਆਂ ਨੇ ਆਪਣੀਆਂ।
ਹਾਂਜੀ ਹਾਂਜੀ।
ਤੇ ਲਓ ਮਿੱਤਰੋ, ਜੇ ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਨਾ, ਤੇ ਮਾਡਲ ਹੈਗਾ ਦੋ ਹਜ਼ਾਰ ਵੀਹ, ਪੈਂਤੀ ਸੌ ਚਾਰ ਹਜ਼ਾਰ ਦੇ ਕਰੀਬ ਇਹ ਘੰਟਾ ਚੱਲਿਆ ਹੋਇਆ, ਸੈਕੰਡ ਓਨਰ ਆ, ਬਾਈ ਦੇ ਨਾਮ ਕਾਪੀ ਆ।
ਹਾਂਜੀ। ਸੈਕਿੰਡ ਓਨਰ ਆਪਣੇ ਨਾਂ ਜੀ। ਹਾਂਜੀ, ਆਪਣੇ ਨਾਂ ਕਾਪੀ ਹੈ।
ਠੀਕ ਹੈ ਜੀ। ਸੱਜਣੋ, ਮੂਹਰਲੇ ਟਾਇਰ ਨੌ ਸੋਲਾਂ ਦੇ ਨੇ ਤੇ ਲਗਭਗ ਜਿਵੇਂ ਕਹਿ ਦਈਏ ਚੌਕੜਾ ਜਿਹੜਾ ਹੈਗਾ ਪਝੱਤਰ ਤੋਂ ਅੱਸੀ ਪੈਸੇ ਹੈਗਾ ਬਾਈ, ਹਨਾ ਜੀ।
ਹਾਂਜੀ ਹਾਂਜੀ।
ਤੇ ਬਾਈ ਹੁਣ ਇਹ ਦੱਸਿਓ, ਜੇ ਕਿਸੇ ਭਰਾ ਨੇ ਤੁਹਾਡੇ ਨਾਲ ਸੰਪਰਕ ਕਰਨਾ, ਤੁਹਾਡਾ ਮੋਬਾਈਲ ਨੰਬਰ ਕਿਹੜਾ ਚੱਲਦਾ?
ਨੰਬਰ ਆਪਣਾ ਚੱਲਦਾ ਚੁਰਾਨਵੇਂ ਇੱਕ ਸੌ ਚੁਹੱਤਰ ਉਨੱਤੀ ਸੱਤ ਚੁਰਾਸੀ।
ਚੁਰਾਨਵੇਂ ਇੱਕ ਸੌ ਚੁਹੱਤਰ ਉਨੱਤੀ ਸੱਤ ਸੌ ਚੁਰਾਸੀ।
ਹਾਂਜੀ
ਲੈ ਮਿੱਤਰੋ, ਇਸ ਨੰਬਰ ਤੇ ਸੰਪਰਕ ਕਰ ਲਿਓ। ਦੁਬਾਰੇ ਫੇਰ ਦੱਸ ਦਿੰਦੇ ਆ, ਦੋ ਹਜ਼ਾਰ ਵੀਹ ਮਾਡਲ ਹੈ, ਪੰਜਾਬ ਦਾ ਨੰਬਰ ਆ, ਬਾਈ ਦੇ ਨਾਮ ਕਾਪੀ ਹੈ, ਸੈਕੰਡ ਓਨਰ ਹੈ, ਹਨਾ।
ਹਾਂਜੀ ਹਾਂਜੀ ਹਾਂਜੀ।
ਟਾਇਰ ਲਗਭਗ ਜਿਵੇਂ ਕਹਦੀ ਪਝੱਤਰ ਤੋਂ ਅੱਸੀ ਪੈਸੇ ਪਏ ਨੇ, ਫੁੱਲ ਸਿਸਟਮ ਦੇ ਨਾਲ ਜਿਵੇਂ ਸਾਰੇ ਡੈਕ ਲੱਗਿਆ ਹੋਇਆ, ਫੁੱਲ ਸੈਂਸਰੀ ਸੱਜਣੋ, ਇਸੇ ਤਰ੍ਹਾਂ ਹੀ ਬਾਈ ਨੇ ਦੇ ਦੇਣਾ, ਇੱਕ ਵੀ ਚੀਜ਼ ਨੂੰ ਅਸੀਂ ਨੇ ਹੱਥ ਨਹੀਂ ਲਾਉਣਾ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਜੇ ਕਿਸੇ ਭਰਾ ਨੇ ਮੇਲਾ ਲੁੱਟਣਾ ਤਾਂ ਲੁੱਟ ਲਓ। ਤੇ ਬਾਈ ਹੁਣ ਇਹ ਦੱਸ ਦਿਓ ਵੀ ਇਹਦੀ ਡਿਮਾਂਡ ਕੀ ਆ?
ਡਿਮਾਂਡ ਸਾਢੇ ਛੇ ਲੱਖ ਹੈ ਜੀ।
ਸਾਢੇ ਛੇ ਲੱਖ ਰੁਪਈਆ।
ਹਾਂਜੀ।
ਤੇ ਮੌਕੇ ਤੇ ਆਪਾਂ ਮਤਲਬ ਕਿੰਨਾ ਕੁ ਡਿਸਕਾਊਂਟ ਕਰ ਦਾਂਗੇ?
ਉਹ ਕਰ ਦਾਂਗੇ ਜੀ ਮਾਣ ਤਾਨ।
ਕਰ ਦੋਗੇ ਮਾਨਤਾਨ?
ਹਾਂਜੀ ਹਾਂਜੀ।
ਤੇ ਜੇ ਕਿਸੇ ਭਰਾ ਨੇ ਆ ਕੇ ਇਹ ਕਹਿਤਾ ਨਾ ਬਾਈ ਭੱਟੀ ਕੁੰਭੜਵਾਲੀ ਦੀ ਵੀਡੀਓ ਦੇਖੀ ਆ, ਤਾਂ ਉਹਦਾ ਮਾਣ ਰੱਖ ਦਿਓ, ਸਾਡਾ ਸਪੈਸ਼ਲ ਕਰ ਦੋਗੇ।
ਤੁਹਾਡਾ ਸਪੈਸ਼ਲ ਮਾਨ ਕਰਾਂਗੇ ਜੀ। ਹਾਂਜੀ ਹਾਂਜੀ।
ਤੇ ਲਓ ਮਿੱਤਰੋ, ਕਰ ਲਿਓ ਸੰਪਰਕ। ਸਾਢੇ ਕੁ ਛੇ ਲੱਖ ਰੁਪਈਆ ਬਾਈ ਨੇ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਕਹਿੰਦਾ ਮਾਣ ਤਾਣ ਕਰ ਦਾਂਗੇ। ਤੇ ਲੁੱਟ ਲਓ ਮੇਲਾ ਸੱਜਣੋ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਬਹੁਤ ਘੈਂਟ ਟਰੈਕਟਰ ਆ, ਬਹੁਤ ਘੱਟ ਚੱਲਿਆ ਹੋਇਆ। ਮੇਰੇ ਹਿਸਾਬ ਨਾਲ ਇੰਨੀਆਂ ਜਿਵੇਂ ਕਹਿ ਦਈਏ ਵੀ ਐਸੈਂਸਰੀ ਦੇ ਨਾਲ ਭਰਿਆ ਹੋਇਆ ਟਰੈਕਟਰ ਤੁਹਾਨੂੰ ਬਹੁਤ ਘੱਟ ਮਿਲੂਗਾ, ਪਰ ਜੇਕਰ ਮਿਲ ਰਿਹਾ ਤਾਂ ਪਿੰਡ ਨੀਲੋਵਾਲ ਬਾਈ ਗੁਰਤੇਜ ਦੇ ਘਰੇ ਖੜਾ, ਕਰ ਲਓ ਸੰਪਰਕ।